LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਇੱਕ ਸਾਂਝਾ ਕਰ ਰਹੇ ਹਾਂ ਜਾਣਕਾਰੀ, ਜੋ ਲੋਕ ਸੁਖਣਾ ਸੁੱਖ ਕੇ ਸ਼੍ਰੀ ਅ, ਹਨੂੰਮਾਨ ਮੰਦਿਰ ਵੱਡਾ, ਜੋ ਕਿ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ, ਸੁਖਣਾ ਸੁੱਖ ਸੁੱਖ ਕੇ ਉਹਨਾਂ ਨੇ ਔਲਾਦਾਂ ਹਾਸਲ ਕੀਤੀਆਂ ਹਨ, ਜੋ ਕਿ ਪੁੱਤਰ ਦੀ ਦਾਤ ਬਖਸ਼ੀ ਜਾਂਦੀ ਹੈ ਉਤੋਂ ਉਹਨਾਂ ਦੇ ਮਨ ਦੇ ਵਿੱਚ ਹੁੰਦੀ ਹੈ ਕਿ ਉਹ ਪੋਸ਼ਾਕ ਕਿਸ ਤਰ੍ਹਾਂ ਲਈ ਜਾਵੇ, ਕਿੱਥੋਂ ਲਈ ਜਾਵੇ। ਉਹ ਇਸੇ ਜਾਣਕਾਰੀ ਨੂੰ ਅਸੀਂ ਲੋਕਾਂ ਨਾਲ ਸਾਂਝੀ ਕਰਨ ਲਈ ਅਸੀਂ ਅੱਜ ਦੁਰਗਿਆਣਾ ਕਮੇਟੀ ਦੇ ਮਾਰਕੀਟ ਦੇ ਵਿੱਚ ਹਾਂ, ਜਿੱਥੇ ਕਿ ਸ਼੍ਰੀ ਹਨੂੰਮਾਨ ਜੀ ਦੇ ਲਾਂਗੜੇ ਬਣਾਉਣ ਵਾਸਤੇ ਪੋਸ਼ਾਕਾਂ ਮਿਲਦੀਆਂ ਹਨ, ਜਿਹੜੇ ਕਿ ਚੋਲੇ ਉਹ ਪਾ ਕੇ ਵ- ਸ਼੍ਰੀ ਹਨੂੰਮਾਨ, ਜੋ ਕਿ ਵੱਡਾ ਮੰਦਿਰ ਕਹਿਲਾਉਂਦਾ ਹੈ, ਉਹ ਅੰਮ੍ਰਿਤਸਰ ਦੇ ਵਿੱਚ ਹੀ ਹੈ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਇਕਲੌਤਾ ਹੀ ਮੰਦਿਰ ਹੈ ਜੋ ਕਿ ਮਾਤਾ ਰਾਣੀ ਦੇ ਨਰਾਤਿਆਂ ਦੇ ਵਿੱਚ ਹੀ ਉਹ ਮਾਂਕੜੇ ਲਿਆ ਕੇ ਲੋਕਾਂ ਨੂੰ ਮੱਥਾ ਟਿਕਾਇਆ ਜਾਂਦਾ ਹੈ, ਸੁੱਖਣਾ ਪੂਰੀ ਕੀਤੀ ਜਾਂਦੀ ਹੈ। ਔਰ ਉਹ ਚੋਲੇ ਔਰ ਜੋ ਕੀ ਉਹਨਾਂ ਦਾ ਸਮਾਨ ਹੈ, ਸਮੱਗਰੀ ਕਿੱਥੋਂ ਮਿਲਦੀ ਹੈ, ਇਸ ਬਾਰੇ ਜਾਣਕਾਰੀ ਅਸੀਂ ਸਾਂਝਾ ਕਰਾਂਗੇ। ਅੱਜ ਅਸੀਂ ਦੁਰਗਿਆਣਾ ਕਮੇਟੀ ਦੀ ਮਾਰਕੀਟ ਦੇ ਵਿੱਚ, ਜਿੱਥੋਂ ਕਿ ਚੋਲੇ ਮਿਲਦੇ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਚੱਲਦੇ ਹਾਂ। ਹਾਂਜੀ, ਜਿਸ ਤਰ੍ਹਾਂ ਕਿ ਤਿੰਨ ਤਰੀਕ ਨੂੰ ਮਾਤਾ ਰਾਣੀ ਦੇ ਨਰਾਤੇ ਆ ਰਹੇ ਨੇ, ਜਿਸ ਤਰ੍ਹਾਂ ਕਿ ਬੱਚਿਆਂ ਨੂੰ ਲਾਂਕੜੇ ਬਣਾਇਆ ਜਾਂਦਾ, ਉਹਦੇ ਅ, ਬਾਰੇ ਤੁਸੀਂ ਦੱਸੋ ਕਿ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਚੋਲੇ ਮਿਲਦੇ ਨੇ, ਕੀ ਕੀ ਉਹ- ਉਹਨਾਂ ਨੂੰ ਪਾਉਣ ਲਈ ਕਿੱਦਾਂ, ਕੀ ਕੀ ਹਦਾਇਤਾਂ ਹੁੰਦੀਆਂ ਨੇ, ਉਹਦੇ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਇਹ ਲੰਗੂੜਾ ਦੇ ਜਿਹਦੇ ਘਰ ਔਲਾਦ ਨਹੀਂ ਹੁੰਦੀ, ਲੜਕਾ ਨਹੀਂ ਹੁੰਦਾ, ਉੱਥੇ ਹਨੂੰਮਾਨ ਜੀ ਮੰਦਿਰ, ਵੱਡੇ ਹਨੂੰਮਾਨ ਜੀ ਮੰਦਿਰ ਸੁਖਨਾ ਦੇ ਕੇ ਤੇ ਉਹਦੇ ਘਰ ਸ਼ਰਤੀਆ ਹੈਗਾ ਕਿ ਲੜਕਾ ਹੁੰਦਾ ਹੀ ਹੁੰਦਾ ਹੈ। ਪ੍ਰਮਾਣ ਹੈਗਾ ਇਸ ਚੀਜ਼ ਦਾ, ਕਈ ਚੀਜ਼ਾਂ ਕੋਲੋਂ ਸੁਣਿਆ ਹੋਇਆ ਹੈ, ਪ੍ਰਤੱਖ ਹੈਗਾ। ਤੇ ਐਸ ਕਰਕੇ ਉਹ ਫਿਰ ਜਦੋਂ ਬੱਚਾ ਹੋ ਜਾਂਦਾ, ਉਹਨੂੰ ਫਿਰ ਮਤਲਬ ਕਿ ਗੈ- ਦੁਸਹਿਰੇ ਤੱਕ ਫਿਰ ਲੰਗੂਰ ਬਣਾਉਣਾ ਪੈਂਦਾ ਹੈ। ਉਹ ਦੋ ਟਾਈਮ ਨੰਗੇ ਪੈਰ ਮੱਥਾ ਟੇਕਣਾ ਪੈਂਦਾ ਹੈ, ਬ੍ਰਹਮਚਾਰੀ ਜ਼ਮੀਨ ਤੇ ਸੌਣਾ ਪੈਂਦਾ ਹੈ ਔਰ ਨੰਗੇ ਪੈਰ ਮੱਥਾ ਟੇਕਣਾ ਪੈਂਦਾ ਦੋ ਟਾਈਮ ਆ ਕੇ ਮੰਦਿਰ। ਤੇ ਉਹਦੇ ਸੁਖਨਾ ਪੂਰੀ ਹੋਣ ਤੋਂ ਬਾਅਦ ਫਿਰ ਬੱਚੇ ਨੂੰ ਘਰ ਜਾ ਕੇ ਲੈ ਕੇ ਜਾਣਾ ਪੈਂਦਾ ਹੈ।
ਤੇ ਲਾਂਕੜਾ ਜੇ ਬਣਾਉਂਦੇ ਨੇ, ਉਹਦੇ ਵਿੱਚ ਕੀ ਕੀ ਪੋਸ਼ਾਕ ਜਿਹੜੀ ਪਾਈ ਜਾਂਦੀ ਹੈ, ਕੀ ਕੀ ਉਹਨਾਂ ਨੂੰ ਅਹ, ਪਾਏ ਜਾਂਦੇ ਘੁੰਗਰੂ, ਜੋ ਕੀ ਕੀ?
ਉਹ ਹੁੰਦਾ ਹੈ, ਪੁਸ਼ਾਕ ਹੁੰਦੀ ਹੈ, ਲੰਗੂੜਾ ਦੀ ਡਰੈਸ ਉੱਪਰ ਹੁੰਦਾ ਹੈ ਤੇ ਥੱਲੇ ਪਜਾਮਾ ਹੁੰਦਾ ਹੈ, ਨਾਲ ਉਹਦੇ ਨਾਲ ਟੋਪੀ ਹੁੰਦੀ ਹੈ, ਸੋਟੀ ਹੁੰਦੀ ਹੈ, ਸੋਟੀ ਦਾ ਰੁਮਾਲ ਹੁੰਦਾ ਹੈ, ਘੁੰਗਰੂ ਹੁੰਦੇ ਆ, ਇਹ ਪੂਰਾ ਸੈੱਟ ਹੁੰਦਾ ਡਰੈਸ ਦਾ। ਇਸੇ ਤਰ੍ਹਾਂ ਵੱਡੇ ਬੰਦੇ ਵੀ ਜਿਹੜੇ ਪਾਉਂਦੇ ਆ ਹਨੂੰਮਾਨ, ਉਹਨਾਂ ਦੀ ਵੀ ਡਰੈਸਾਂ ਦਿੱਤੀਆਂ ਜਾਂਦੀਆਂ ਸਾਡੇ ਕੋਲੋਂ। ਜਿਹੜੇ ਜੈਂਟਸ ਪਾਉਂਦੇ ਆ, ਟੋਲੀਆਂ ਲੈ ਕੇ ਨਿਕਲਦੇ ਆ, ਉਹਨਾਂ ਦੀ ਡਰੈਸਾਂ ਵੀ ਅਸੀਂ ਤਿਆਰ ਕਰਦੇ ਹਾਂ।
ਇਹ ਕਿੰਨੇ ਦਿਨ ਨਰਾਤੇ, ਪੂਰੇ ਦਿਨ ਰੱਖਣਾ ਪੈਂਦਾ ਹੈ ਜਾਂ ਕਿਸ ਤਰ੍ਹਾਂ? ਸਾਡੇ ਦਰਸ਼ਕਾਂ ਨਾਲ ਇਹ ਵੀ ਚੀਜ਼ ਸਾਂਝੀ ਕਰੋ ਕਿ ਇਹ ਅਹ, ਕਦੋਂ ਤੋਂ ਸ਼ੁਰੂ ਕਰਕੇ ਕਦੋਂ ਤੱਕ ਕਿਸ ਤਰ੍ਹਾਂ ਕਰਨਾ ਪੈਂਦਾ?
ਪਹਿਲੇ ਨਵਰਾਤੇ ਤੋਂ ਸਟਾਰਟ ਹੋ ਜਾਂਦਾ ਹੈ ਤੇ ਦੁਸਹਿਰੇ ਤੋਂ ਅਗਲੇ ਦਿਨ ਇਹ ਟੋਲੇ ਆਪਣੇ ਸਾਰੇ ਵਧਾ ਦਿੰਦੇ ਆ।
ਤੁਹਾਡੇ ਕੋਲ ਹਰ ਸਾਈਜ਼ ਦੇ ਚੋਲੇ ਮਿਲਦੇ ਆ ਜੀ?
ਹਾਂਜੀ, ਸਾਡੇ ਕੋਲ ਸਾਰੇ ਸਾਈਜ਼ ਦੇ ਚੋਲੇ ਨੇ। ਜੇ ਨਹੀਂ ਵੀ ਹੁੰਦਾ, ਅਸੀਂ ਫਿਰ ਨਾਪ ਲੈ ਕੇ ਤਿਆਰ ਕਰ ਦਿੰਦੇ।
ਚੋਲੇ ਵਿੱਚ ਜੋ ਵੀ ਸਮੱਗਰੀ ਹੈ, ਉਹ ਹਰ ਤਰ੍ਹਾਂ ਦੀ ਜੋ ਵੀ ਹੈ ਤੁਹਾਡੇ ਕੋਲ ਮਿਲ ਸਕਦੀ
ਹਾਂਜੀ, ਘੁੰਗਰੂ ਵੀ ਹੁੰਦੇ ਆ, ਹਨੂੰਮਾਨਾਂ ਦੇ ਵੱਡੇ ਘੁੰਗਰੂ ਵੀ ਹੁੰਦੇ ਆ, ਪਟੇ ਵਾਲੇ ਘੁੰਗਰੂ ਵੀ ਹੁੰਦੇ ਆ, ਹਰ ਤਰ੍ਹਾਂ ਦੀ ਸਮੱਗਰੀ, ਕੜੇ ਵੀ ਹੋ ਗਏ, ਹਰ ਸਾਈਜ਼ ਦੇ, ਬੱਚਿਆਂ ਦੇ, ਵੱਡਿਆਂ ਦੇ, ਜੈਂਟਸ ਦੇ, ਹਰ ਤਰ੍ਹਾਂ ਦੇ ਮਿਲਦਾ ਸਮਾਨ।
ਹੈ ਜੀ। ਕਿੰਨੀ ਦੇਰ ਹੋ ਗਈ ਹੈ ਤੁਹਾਡੀ ਦੁਕਾਨ?
ਇਹ ਵਰਦੀਆਂ ਸਾਡੇ ਕੋਲ ਸਾਰੇ ਸਾਈਜ਼ਾਂ ਦੀ ਮਿਲ ਜਾਂਦੀਆਂ, ਛੋਟੇ ਬੱਚੇ ਛੇ ਮਹੀਨੇ ਤੋਂ ਲੈ ਕੇ ਤੇ ਵੱਡੇ ਤੋਂ ਵੱਡਾ, ਮਤਲਬ ਵੀਹ ਪੱਚੀ ਸਾਲ ਦੇ ਬੱਚੇ ਦਾ, ਹਰ ਬੱਚੇ ਦਾ ਬਣਾ, ਜਿਸ ਤਰ੍ਹਾਂ ਦੀ ਕੋਈ ਕਿਸੇ ਦੀ ਰਿਕੁਆਇਰਮੈਂਟ ਹੋਵੇ।
ਕੋਈ ਇਹ ਬਣੀਆਂ ਬਣਾਈਆਂ ਮਿਲ ਜਾਂਦੀਆਂ ਨੇ ਜਾਂ ਕਿ ਉਹਦੇ ਲਈ ਸਪੈਸ਼ਲ ਆਰਡਰ ਦੇਣਾ ਪੈਂਦਾ ਹੈ?
ਆਰਡਰ ਤੇ, ਆਰਡਰ ਤੇ, ਬਿਲਕੁਲ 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 ਆਰਡਰ ਤੇ ਬਣਦੀ।
ਆਰਡਰ ਤੇ। ਹੋਰ ਸਮੱਗਰੀ ਵੀ ਤੁਹਾਡੇ ਕੋਲ ਮਿਲ?
ਸਾਰਾ ਕੁਝ ਮਿਲ ਜਾਂਦਾ, ਜਿਸ ਤਰ੍ਹਾਂ ਘੁੰਗਰੂ ਹੈ, ਕੜੇ ਹੈ, ਠੀਕ ਹੈ, ਮੁਕਟ ਹੈ।
ਤੇ ਕਿੰਨੇ ਦਿਨ ਪਹਿਲਾਂ ਅਹ, ਤੁਹਾਨੂੰ ਅਹ, ਦੱਸ ਕੇ ਕੋਈ ਜਾਂਦਾ ਜਾਂ ਨਾਮ ਲਿਖਾ ਕੇ ਜਾਂਦਾ ਜਿਹਦੇ ਨਾਲ ਤੁਸੀਂ ਤਿਆਰ ਕਰਦੇ?
ਸਾਡੇ ਕੋਲ ਸ਼ਰਾਧਾਂ ਤੋਂ ਪਹਿਲੇ ਆਉਂਦੇ ਜੀ, ਸ਼ਰਾਧਾਂ ਤੋਂ ਕੋਈ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਅਸੀਂ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਹਾਂ।
ਕੀ ਲੋਕ ਸ਼ਰਾਧਾਂ ਦੇ ਦਿਨਾਂ 'ਚ ਵੀ ਲੁਧਿਆਣਾ ਪਸੰਦ ਕਰਦੇ ਨੇ?
ਮਹਾਲਕਸ਼ਮੀ ਵਾਲੇ ਦਿਨ ਜਾਂਦੇ। ਜੀ ਹਾਂ।
ਕਿੰਨੇ ਦਿਨ ਨਰਾਤਿਆਂ ਦੇ ਵਿੱਚ ਚੱਲਦਾ ਜੀ ਇਹ ਸਾਰਾ? ਅੰਤ ਤੱਕ ਚੱਲਦਾ ਦੁਸਹਿਰੇ ਵਾਲੇ ਦਿਨ ਤੱਕ?
ਦੁਸਹਿਰੇ ਤੱਕ, ਦੁਸਹਿਰੇ ਤੱਕ ਚੱਲਦਾ।
ਦੁਸਹਿਰੇ ਤੱਕ ਚੱਲਦਾ ਵਾ।
ਜੀ ਹਾਂ।
ਤੇ ਕੀ ਲੋਕ ਅਹ, ਜਿਹੜੇ ਚੋਲੇ ਨੇ ਉੱਥੇ ਚੜਾ ਜਾਂਦੇ ਨੇ, ਜਿਹੜੇ ਤੁਹਾਡੇ ਕੋਲ ਲੈਂਦੇ ਨੇ ਉੱਥੇ ਚੜਾ ਜਾਂਦੇ ਨੇ, ਜਾਂ ਉਹ ਵੀ ਅਹ, ਕਿਸੇ ਵਰਤੋਂ ਜਾਂਦੇ ਨੇ?
ਦੇਖੋ ਜੀ, ਜਿਹੜਾ ਵੀ ਚੋਲਾ ਪਾਉਂਦੇ ਆ ਬੱਚੇ, ਉਹ ਅਸੀਂ ਦੁਸਹਿਰੇ ਤੋਂ ਅਗਲੇ ਦਿਨ ਉਹਨਾਂ ਤੋਂ ਚੋਲੇ ਨੂੰ ਉਤਾਰ ਦੇਣਾ, ਉੱਥੇ ਚੜ੍ਹਾ ਦੇਣਾ, ਹਨੂੰਮਾਨ ਜੀ ਦੇ ਮੰਦਰ ਚੜ੍ਹਾ ਦੇਣਾ ਤੇ ਫਿਰ ਉਹਦੀ ਸੁੱਖਣਾ ਲੱਥਦੀ ਹੈ, ਠੀਕ ਹੈ। ਉਹ ਵਾਲੇ ਚੋਲੇ ਜਿਹੜੇ ਜਿਹੜੇ ਚੋਲੇ ਉਤਾਰਦੇ ਆ, ਉਹ ਚੋਲੇ ਉਹ ਹਨੂੰਮਾਨ ਮੰਦਰ 'ਚ ਉਹ ਸੰਭਾਲ ਲੈਂਦੇ ਆ। ਅਗਲੇ ਸਾਲ ਲੋਕਾਂ ਨੂੰ, ਜਿਨ੍ਹਾਂ ਨੂੰ ਜਿਹੜੇ ਜ਼ਰੂਰਤਮੰਦ ਹੈ, ਉਹਨਾਂ ਨੂੰ ਵੰਡ ਦਿੰਦੇ ਆ। ਸਭ ਦੇ ਕੰਮ ਆ ਜਾਂਦੇ ਆ, ਉਹ ਖਰਾਬ ਨਹੀਂ ਕਰਦੇ।
ਹਰ ਸਾਈਜ਼ ਦੇ ਚੋਲੇ ਮਿਲਦੇ?
ਬਿਲਕੁਲ ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਜਿਹਦਾ ਸਾਈਜ਼ ਆ, ਉਸੇ ਹਿਸਾਬ ਨਾਲ ਉਹ ਅਸੀਂ ਚੋਲੇ ਬਣਾ ਕੇ ਦੇ ਦਿੰਦੇ ਹਾਂ।
ਕੁਝ ਲੋਕ ਨੇ ਜਿਹੜੇ ਅਹ, ਲਗਾਤਾਰ ਹੀ ਕਰਦੇ ਨੇ, ਉਹ ਫਿਰ ਪਰਮਾਨੈਂਟ ਤੁਹਾਡੇ ਕਸਟਮਰ ਹੋਣਗੇ?
ਜੀ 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 ਜਿਸ ਤਰ੍ਹਾਂ ਕਈਆਂ ਦਸਾਂ ਸਾਲਾਂ ਦਾ ਸੁੱਖਿਆ ਹੁੰਦਾ ਹੈ, ਠੀਕ ਹੈ, ਉਹ ਦਸਾਂ ਸਾਲਾਂ ਦਾ ਸੁੱਖਿਆ ਹੁੰਦਾ ਹੈ, ਉਹ ਹਰ ਸਾਲ ਫਿਰ ਸਾਡੇ ਕੋਲ ਆਉਂਦੇ ਆ, ਇਹ ਪਿਛਲੇ ਸਾਲ ਬਣਾਇਆ ਸੀ, ਲੇਕਿਨ ਪਿਛਲੇ ਸਾਲ ਅਗਲੇ ਸਾਲ ਮਹਿੰਗਾਈ ਵਧੀ ਹੁੰਦੀ ਹੈ, ਉਹ ਥੋੜ੍ਹਾ ਜਿਹਾ ਬਾਰਗੇਨਿੰਗ ਹੁੰਦੀ ਹੈ। ਇਹ ਕੀ ਹੋ ਗਿਆ, ਮਹਿੰਗਾਈ ਤੇ ਵਧੀ ਜਾਂਦੀ ਹੈ, ਕਰ ਕੀ ਸਕਦੇ।
ਇੱਕ ਉਦਾਹਰਨ ਦੇ ਤੌਰ ਤੇ ਜੇ ਕਹੀਏ ਕਿ ਦਸ ਸਾਲ ਦਾ ਬੱਚਾ ਹੈ, ਉਹਦੀ ਅਹ, ਚੋਲੇ ਦੇ ਕਿੰਨੇ ਕੁ ਲੱਗਦੀ ਹੋਏਗੀ ਸੇਵਾ ਜੀ ਇਹ ਲਗਭਗ?
ਲਗਭਗ ਸੱਤ ਸੌ ਰੁਪਏ ਵੀ ਲੱਗ ਜਾਂਦਾ, ਅੱਠ ਸੌ ਵੀ ਲੱਗ ਜਾਂਦਾ, ਹਜ਼ਾਰ ਵੀ ਲੱਗ ਜਾਂਦਾ। ਕੋਈ ਜ਼ਿਆਦਾ ਅੱਛੀ ਬਣਵਾਉਂਦਾ ਕਿ ਅਸੀਂ ਕੁਛ ਕੁਛ ਅਲੱਗ ਬਣਾ ਕੇ ਦਿਓ ਸਾਨੂੰ, ਤੇ ਫਿਰ ਉਹਦੇ ਵਿੱਚ ਅਸੀਂ ਕੁਛ ਲਗਾ ਦਿੰਦੇ ਹਾਂ।
ਘੱਟ ਤੋਂ
ਉਹ ਥੋੜ੍ਹਾ ਜਿਹਾ ਦੋ ਤਿੰਨ ਸੌ ਰੁਪਏ ਦਾ ਖਰਚਾ ਐਕਸਟਰਾ ਪੈ ਜਾਂਦਾ।
ਘੱਟ ਤੋਂ ਘੱਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਵਾ?
ਚਾਰ ਸੌ ਤੱਕ।
ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਜਿਹੜੇ ਚੋਲੇ ਆ, ਤੁਸੀਂ ਆਪ ਹੀ ਬਣਵਾਉਂਦੇ ਹੋ, ਆਪ ਹੀ ਬਣਾਉਂਦੇ ਹੋ ਕਿ ਜਾਂ
ਨਹੀਂ, ਅਸੀਂ ਕਟਾਈ ਆਪ ਕਰਨੇ ਆ, ਅੱਗੋਂ ਵਰਕਰ ਲਾਏ ਹੋਏ ਆ, ਉਹ ਸਾਰੇ ਕਰਦੇ ਆ।
ਅੱਗੇ ਕਿਤੇ?
ਤੇ ਕੁਛ ਕੁਛ ਚੋਲੇ ਤੇ ਇੰਚ ਬਣਦੇ ਆ, ਮੌਂਕੀ ਵਾਲੇ ਚੋਲੇ ਬਣਦੇ ਆ, ਉਹ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੁਪਏ ਦਾ ਬਣਦਾ ਹੈ। ਉਹ ਫਰ ਵਾਲੇ ਚੋਲੇ ਹੁੰਦੇ ਆ ਮੌਂਕੀ ਵਾਲੇ, ਜਿਸ ਤਰ੍ਹਾਂ ਬਾਹਰ ਟੰਗਿਆ ਟੰਗੇ ਆ ਉਹ ਇੱਕ।
ਤੁਹਾਨੂੰ ਤੇ ਅਹ, ਦੁਰਗਿਆਣਾ ਮੰਦਿਰ ਦੀ ਦੁਕਾਨਾਂ ਦੇ ਵਿੱਚ ਕਿੰਨਾ ਸਮਾਂ ਹੋ ਗਿਆ ਹੋਣਾ ਜੀ, ਕਿੰਨੇ ਲੰਬੇ ਟਾਈਮ ਤੋਂ ਤੁਸੀਂ ਇਹ ਕੰਮ?
ਦੁਕਾਨ ਲਗਭਗ ਮੇਰੇ ਪੰਜਾਹ ਸਾਲ ਪੁਰਾਣੀ ਹੈ ਤੇ ਮੈਨੂੰ ਇਹ ਵਰਦੀਆਂ ਦਾ ਕੰਮ ਕਰਦੇ ਤੀਹ ਸਾਲ ਹੋ
ਤੁਹਾਡੇ ਨਾਲ ਨੇ ਜਿਹੜੇ ਨਹੀਂ ਵੀ ਆਪਣਾ ਖਰਚਾ ਚੱਕ ਸਕਦੇ ਤੇ ਉਹਨਾਂ ਵਿਚਾਰਾ ਸੁੱਖਣਾ ਸੁੱਖੀ ਹੁੰਦੀ ਹੈ, ਉਹਨਾਂ ਲਈ ਵੀ ਕੋਈ ਅਹ, ਸਾਧਨ ਜਾਂ ਕੋਈ ਉਪਰਾਲਾ ਹੈਗਾ ਤੁਹਾਡੇ ਕੋਲ?
ਗਏ। ਜੀ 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 ਕੁਛ ਭਗਤ ਆਉਂਦੇ ਸਾਡੇ ਕੋਲ, ਜਿਹੜੇ ਕਿ ਭ- ਭਗਵਾਨ ਹਨੂੰਮਾਨ ਜੀ ਨੂੰ ਬਹੁਤ ਮੰਨਦੇ ਆ। ਉਹ ਫਿਰ ਸਾਡੇ ਕੋਲ ਲਿਖਾ ਜਾਂਦੇ ਆ, ਆਪਣੇ ਨਾਮ ਲਿਖਾ ਜਾਂਦੇ ਆ, ਐਡਰੈਸ ਦੇ ਦਿੰਦੇ, ਫੋਨ ਨੰਬਰ ਦੇ ਦਿੰਦੇ ਆ ਕਿ ਕਿਸੇ ਨੂੰ ਜ਼ਰੂਰਤ ਹੋਵੇ, ਉਹ ਚੋਲਾ ਉਹਦਾ ਤੁਸੀਂ ਬੁੱਕ ਕਰ ਲਓ ਤੇ ਪੈਸੇ ਅਸੀਂ ਦਿਆਂਗੇ। ਉਹ ਫਿਰ ਸਾਨੂੰ ਪੇ ਵੀ ਕਰਦੇ ਆ।
ਲੋਕ ਐਸੇ ਮਤਲਬ ਜਿਹੜੇ ਨੇ ਭਗਤੀ ਭਾਵ ਵਾਲੇ ਮੌਜੂਦ ਨੇ।
ਹਾਂਜੀ।
ਇਸ ਤਰ੍ਹਾਂ ਦੀ ਸੇਵਾ ਲਈ ਜਾਂ ਜਾਂ ਹੋਰ ਚੋਲਿਆਂ ਲਈ ਕਿਸੇ ਤਰ੍ਹਾਂ ਦਾ ਵੀ ਕੋਈ ਸਮਾਨ ਲੈਣ ਵਾਸਤੇ ਤੁਹਾਨੂੰ ਆ ਕੇ ਕਿੱਥੇ ਮਿਲਿਆ ਜਾਵੇ, ਕਿਹੜੀ ਦੁਕਾਨ ਦਾ ਨਾਮ ਆਪਣਾ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ।
ਮਾਈ ਮਾਈ ਕਲੋਥ ਸਟੋਰ, ਮਾਈ ਕਲੋਥ ਸਟੋਰ, ਦੁਰਗਿਆਣਾ ਮੰਦਿਰ, ਇਨਸਾਈਡ ਲੋਹਗੜ੍ਹ ਗੇਟ, ਦੁਰਗਿਆਣਾ ਆਬਾਦੀ, ਮਹਾਜਨ ਕਲੋਥ ਸਟੋਰ।
ਠੀਕ ਹੈ ਜੀ, ਧੰਨਵਾਦ। ਜਿਸ ਤਰ੍ਹਾਂ ਕਿ ਤੁਹਾਨੂੰ ਦੁਕਾਨਦਾਰਾਂ ਨੇ ਦੱਸਿਆ ਕਿ ਹਾਂ, ਇੱਥੋਂ ਮਾਤਾ ਰਾਣੀ ਦੇ ਲਾਂਕੜੇ ਬਣਾਉਣ ਵਾਸਤੇ, ਹਨੂੰਮਾਨ ਜੀ ਦੇ ਲਾਂਕੜੇ ਬਣਾਉਣ ਵਾਸਤੇ ਸੁੱਖਣਾ ਸੁੱਖੀ ਹੁੰਦੀ ਹੈ, ਉਹ ਜਿਹੜੀ ਸਮੱਗਰੀ ਮਿਲਦੀ ਹੈ ਉਹਦੇ ਲਈ ਕੀ ਕੀ ਰੱਖ ਅਹ ਪਰਹੇਜ਼ ਰੱਖਣੇ ਪੈਂਦੇ ਨੇ, ਉਹ ਵੀ ਤੁਹਾਡੇ ਨਾਲ ਸਾਂਝਾ ਕੀਤੀ, ਕੀ ਕੀ ਸਮੱਗਰੀ ਉਹਨਾਂ ਕੋਲ ਮਿਲਦੀ, ਕਿਸ ਕਿਸ ਉਮਰ ਦੇ ਉਹਨਾਂ ਕੋਲ ਅਹ ਬਣਵਾਉਣੀ ਪੈਂਦੀ ਹੈ, ਆਰਡਰ ਨਾਲ ਮਿਲਦੀ ਹੈ, ਔਰ ਜੋ ਲੋਕ ਇਸ ਖਰਚੇ ਨੂੰ ਅਫੋਰਡ ਨਹੀਂ ਕਰ ਸਕਦੇ ਉਹਨਾਂ ਦੀ ਵੀ ਕਿਸ ਤਰ੍ਹਾਂ ਹੈਲਪ ਕੀਤੀ ਜਾਂਦੀ ਹੈ। ਇਸ ਜਾਣਕਾਰੀਆਂ ਨੂੰ ਸਾਂਝਾ ਕਰਦੇ ਹੋਏ ਮੈਂ ਸੰਦੀਪ ਸੈਂਡੀ, ਕੈਮਰਾਮੈਨ ਹਰੀਸ਼ ਕੁਮਾਰ ਦੇ ਨਾਲ LIVE KHABAR INDIA TV ਤੋਂ।